ਤਾਂ ਹਾਂਜੀ ਮਿੱਤਰੋ, ਕਿੱਦਾਂ ਸਾਰੇ? ਤਾਂ ਤੁਹਾਡਾ ਯਾਰ ਲੈ ਕੇ ਆ ਗਿਆ ਯਾਰ ਤੁਹਾਡੇ ਲਈ ਇੱਕ ਹੋਰ ਘੈਂਟ ਫਨੀ ਜੀ ਵੀਡੀਓ। ਤਾਂ ਮਿੱਤਰੋ, ਬਾਈ ਦੀ ਵੀਡੀਓ ਸਿਰਾ ਹੁੰਦੀ ਹੈ ਯਾਰ, ਆਪਾਂ ਤਾਂ ਹੀ ਇਸੇ ਬਾਈ ਦੀ ਵੀਡੀਓ ਲੈ ਕੇ ਆਉਂਦੇ ਹਾਂ। ਤੁਸੀਂ ਬਹੁਤ ਪਸੰਦ ਕਰਦੇ ਹੋ ਵੀਡੀਓ ਨੂੰ, ਤਾਂ ਵੀਡੀਓ ਦੇ ਐਂਡ ਤੱਕ ਬਣੇ ਰਹੋ। ਚੈਨਲ ਨੂੰ ਕਰਦਿਆ ਕਰੋ ਸਬਸਕ੍ਰਾਈਬ, ਵੀਡੀਓ ਨੂੰ ਕਰਦਿਆ ਕਰੋ ਲਾਈਕ। ਤਾਂ ਚਲੋ ਪਹਿਲਾਂ ਸ਼ੁਰੂ ਕਰਦੇ ਹਾਂ ਵੀਡੀਓ। ਤੇ ਬਾਈ ਕਮੈਂਟ ਦਾ ਬਾਈ ਸਿਰਾ ਆਉਣ ਵਾਲਾ ਯਾਰ, ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹੋ ਯਾਰ।
ਇਹਦੇ 'ਚ ਹੈਗੀਆਂ ਆਈਡੀਆਂ ਮੇਰੇ ਪਛਾਣ ਪੱਤਰ ਦੀ ਤੇ ਨੂਰ ਦੀ ਮੰਮੀ ਦੇ ਆਧਾਰ ਕਾਰਡ ਦੀ। ਚੱਲੀਏ ਫਿਰ।
ਦੇਖ ਲਿਆ ਲੋਕਾਂ ਨੇ ਜੋ ਦਿਖਾਉਣਾ ਚਾਹੁੰਦੇ ਸੀ ਤੁਸੀਂ ਵੀਰ। ਨੂਰ ਦੀ ਮੰਮੀ ਦਾ ਦੁੱਧ ਵਾਲਾ ਵਲੌਗ ਕਦੋਂ ਆਵੇਗਾ?
ਤੇ ਪਹਿਲਾਂ ਇੱਕ ਦੋ ਵਾਰੀ ਟਰਾਈ ਕਰਿਆ ਸੀ ਪਰ ਬਣਿਆ ਨਹੀਂ। ਸਾਡੇ ਵਿਆਹ ਨੂੰ ਤਾਂ ਐਕਚੁਅਲੀ ਚਾਰ ਸਾਲ ਹੋ ਗਏ, ਚਾਰ ਪੂਰੇ ਹੋ ਗਏ, ਚਾਰ ਸਾਢੇ ਚਾਰ ਸਾਲ ਹੋ ਗਏ ਸਾਡੇ ਵਿਆਹ ਨੂੰ, ਪਰ ਇਹਦਾ ਪਛਾਣ ਪੱਤਰ ਹੈ ਨਹੀਂ ਸੀ। ਆਧਾਰ ਕਾਰਡ ਤਾਂ ਉਦੋਂ ਹੀ ਬਣਵਾ ਲਿਆ ਸੀ ਆਪਾਂ
ਕਿਵੇਂ ਖਾ ਖਾ ਕੇ ਪਸਰੀ ਏ, ਲੋਕਾਂ ਨੂੰ ਦੱਸਣਾ ਜ਼ਰੂਰੀ ਪਛਾਣ ਪੱਤਰ? ਪਹਿਚਾਣ ਪੱਤਰ ਤਾਂ ਦੋ ਬਣਾਈ ਫਿਰਦੀ ਸੁੱਖ ਨਾਲ, ਉਹ ਵੀ ਐਡੇ ਐਡੇ।
ਦੋ ਕੁ ਮਹੀਨੇ ਬਾਅਦ ਹੀ ਹੈ ਨਾ। ਪਛਾਣ ਪੱਤਰ ਦੀ ਕੁਛ ਤਾਂ ਲੋੜ ਜੀ ਨਹੀਂ ਪਈ ਤੇ ਕੁਛ ਕਈ ਵਾਰੀ ਬਣਾਉਣਾ ਸੀ, ਫਿਰ ਪਿੱਛੋਂ ਪਿੰਡੋਂ ਕਟਵਾਇਆ ਨਹੀਂ ਸੀਗਾ ਹਨਾ। ਤੇ ਨੂਰ ਦੀ ਮੰਮੀ ਦੇ ਪਿੰਡੋਂ, ਪਿੰਡ ਦਾ ਨਾਮ ਨਹੀਂ ਦੱਸਦੇ।
ਕਿਵੇਂ ਭੈਣ ਚੋਦ ਹੁੱਬ ਕੇ ਦੱਸਦਾ ਜਿਵੇਂ ਪਿਸਤੌਲ ਦਾ ਲਾਇਸੈਂਸ ਬਣਵਾਉਣ ਚੱਲਿਆ ਹੋਵੇ। ਨੂਰ ਦੇ ਸਿਰ ਜਿੱਡਾ ਦੱਸੋ ਕੀ।
ਯਾਰ ਇੱਕ ਅੱਧਾ ਪੈਗ ਤਾਂ ਨਾ ਰੋਜ਼ ਲਾ ਲੈਣਾ ਚਾਹੀਦਾ, ਇਹਦੇ ਨਾਲ ਆਪਣੀ ਸਿਹਤ ਠੀਕ ਰਹਿੰਦੀ ਹੈ, ਹਾਰਟ ਦੀ ਹੈਲਥ ਵਧੀਆ ਰਹਿੰਦੀ ਹੈ, ਊਂ ਵੀ ਕੋਈ ਬਿਮਾਰੀ ਨਹੀਂ ਕੋਲੇ ਲੱਗਦੀ ਹੈਗੀ। ਜੇ ਤੁਸੀਂ ਇਹ ਚੀਜ਼ ਮੰਨਦੇ ਹੋ ਜਾਂ ਇਹ ਚੀਜ਼ ਕਹਿੰਦੇ ਹੋ ਨਾ, ਤਾਂ ਹੁਣ ਇੱਕ ਰੀਸੈਂਟ ਸਟੱਡੀ ਆਈ ਹੈ ਅਮਰੀਕਨ ਹਾਰਟ ਐਸੋਸੀਏਸ਼ਨ ਦੀ, ਉਹਦੇ ਵਿੱਚ ਉਹਨਾਂ ਨੇ ਕਿਹਾ ਵੀ ਇੱਕ ਪੈਗ ਵੀ ਬਹੁਤ ਮਾੜਾ ਬਾਡੀ ਲਈ, ਠੀਕ ਆ।
ਲਾਉਣਾ ਤੂੰ ਵੀ ਆ, ਮੰਨ ਚਾਹੇ ਨਾ ਮੰਨ। ਭਰਾ ਚਾਹੁੰਦਾ ਕੀ ਆ ਤੂੰ? ਵੇਟ ਗੇਨ ਕਰਨਾ ਵੀਰ। ਉਹ ਬੱਸ ਕਰ ਭਰਾ, ਹੁਣ ਤੂੰ ਡੰਗਰ ਵੇਚ ਕੇ ਇੱਧਰ ਨੂੰ ਹੋ ਗਿਆ। ਵੀਰ ਡੰਗਰਾਂ ਨੂੰ ਲਵਾ ਸਕਦੇ ਆ ਪੈਗ?